ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel ਅੱਤ ਕਬੱਡੀ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਗੁਰਜੀਤ ਤੂਤ ਦੀ, ਜਿਨ੍ਹਾਂ ਨੇ 4-5 ਸਾਲਾਂ 'ਚ ਹੀ ਕਬੱਡੀ ਦੇ ਵਿੱਚ ਬੱਲੇ-ਬੱਲੇ ਕਰਵਾ ਦਿੱਤੀ ਸੀ। ਖੇਡ ਮੈਦਾਨਾਂ ਦੇ ਵਿੱਚ ਗੁਰਜੀਤ ਤੂਤ ਵਾਲਾ, ਗੁਰਜੀਤ ਤੂਤ ਵਾਲਾ ਹੁੰਦੀ ਹੀ ਰਹਿੰਦੀ ਸੀ। ਇਹਨਾਂ ਦੀ ਚੜ੍ਹਾਈ ਨੂੰ ਦੇਖਦੇ ਹੋਏ ਪੰਜਾਬੀ ਗਾਇਕ ਅੰਗਰੇਜ਼ ਅਲੀ ਨੇ ਆਪਣੇ ਗੀਤ ਦੇ ਵਿੱਚ ਗੁਰਜੀਤ ਤੂਤ ਦਾ ਨਾਂ ਲਿਆ ਸੀ, ਜਿਸ ਦੇ ਬੋਲ ਸੀ, ਤੂਤਾਂ ਦਾ ਗੁਰਜੀਤ ਵੀ ਕਹਿੰਦੇ ਰੇਡਰ ਚੋਟੀ ਦਾ। ਪੰਜਾਬੀ ਗਾਇਕ ਅਰਜਨ ਢਿੱਲੋਂ ਨੇ ਵੀ ਆਪਣੇ ਇਲਜ਼ਾਮ ਗੀਤ ਦੇ ਵਿੱਚ ਗਾਇਆ ਕਿ ਸ਼ੋਲਡਰ ਜਿਵੇਂ ਗੁਰਜੀਤ ਤੂਤ ਵਰਗੇ। ਪੰਜਾਬ ਤੋਂ ਬਾਅਦ ਬਾਹਰਲੇ ਮੁਲਕਾਂ 'ਚ ਖੇਡਣ ਤੋਂ ਬਾਅਦ ਗੁਰਜੀਤ ਤੂਤ ਨਸ਼ੇ ਦੀ ਦਲਦਲ ਦੇ ਵਿੱਚ ਕਿਵੇਂ ਫਸਿਆ, ਇਹਨਾਂ ਦਾ ਫੈਮਿਲੀ ਬੈਕਗਰਾਉਂਡ ਕੀ ਹੈ, ਇਹਨਾਂ ਨੇ ਕਿਹੜੇ-ਕਿਹੜੇ ਇਨਾਮ ਕਬੱਡੀ ਰਾਹੀਂ ਜਿੱਤੇ, ਇਹਨਾਂ ਦੀ ਉਦੋਂ ਖੁਰਾਕ ਕੀ ਸੀ, ਇਹ ਮਿਹਨਤ ਕਿੰਨੀ ਕਰਦੇ ਸੀ, ਇਹਨਾਂ ਨੇ ਕਬੱਡੀ ਖੇਡਣ ਦੀ ਸ਼ੁਰੂਆਤ ਕਿਵੇਂ ਕੀਤੀ ਤੇ ਕਿਹੜੇ ਮੈਚ ਤੋਂ ਕੀਤੀ, ਲੋਕ ਅੱਜ ਵੀ ਇਹਨਾਂ ਨੂੰ ਥਾਪੀ ਮਾਰ ਕੇ ਉਂਗਲ ਖੜੀ ਕਰਨ ਨੂੰ ਕਿਉਂ ਕਹਿੰਦੇ ਨੇ ਤੇ ਇਹਨਾਂ ਨੇ ਨਸ਼ੇ ਕਰਨੇ ਕਿਵੇਂ ਛੱਡੇ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਰਾਹੀਂ ਮਿਲ ਜਾਣਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਗੁਰਜੀਤ ਤੂਤ ਦਾ ਜਨਮ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਧੂਲਕੋਟ ਦੇ ਵਿੱਚ ਇਹਨਾਂ ਦੇ ਨਾਨਕੇ ਘਰ ਵਿੱਚ ਹੋਇਆ। ਵੈਸੇ ਇਹਨਾਂ ਦਾ ਅਸਲ ਪਿੰਡ ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਘੱਲ ਖੁਰਦ ਏਰੀਏ 'ਚ ਪੈਂਦਾ ਹੈ। ਇਹਨਾਂ ਦੇ ਪਿੰਡ ਦਾ ਨਾਂ ਹੈ ਤੂਤ, ਇਸੇ ਕਰਕੇ ਇਹਨਾਂ ਨੂੰ ਗੁਰਜੀਤ ਤੂਤ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹਨਾਂ ਦੀ ਡੇਟ ਆਫ ਬਰਥ 4 ਅਕਤੂਬਰ 1980 ਦੀ ਹੈ। ਸਾਲ 2025 ਦੇ ਹਿਸਾਬ ਨਾਲ ਇਹਨਾਂ ਦੀ ਉਮਰ 45 ਸਾਲ ਦੇ ਲਗਭਗ ਹੋ ਚੁੱਕੀ ਹੈ। ਇਹਨਾਂ ਦੇ ਸਰੀਰ ਦੀ ਲੰਬਾਈ 6 ਫੁੱਟ 3 ਇੰਚ ਹੈ। ਜਦੋਂ ਇਹ ਕਬੱਡੀ ਖੇਡਦੇ ਸੀ ਤਾਂ ਇਹਨਾਂ ਦਾ ਵਜ਼ਨ 1 ਕੁਆਂਟਲ ਜਾਂ 1 ਕੁਆਂਟਲ 10 ਕਿਲੋ ਦੇ ਆਸ-ਪਾਸ ਰਹਿੰਦਾ ਸੀ। ਅੱਜ ਕੱਲ੍ਹ ਇਹਨਾਂ ਦੇ ਸਰੀਰ ਦਾ ਵਜ਼ਨ 1 ਕੁਆਂਟਲ 30 ਕਿਲੋ ਦੇ ਆਸ-ਪਾਸ ਹੈ। ਇਹਨਾਂ ਦੇ ਪਿਤਾ ਦਾ ਨਾਂ ਸਰਦਾਰ ਗੁਰਮੇਲ ਸਿੰਘ ਤੇ ਮਾਤਾ ਦਾ ਨਾਂ ਸਤਵਿੰਦਰ ਕੌਰ ਹੈ। ਤੁਹਾਨੂੰ ਦੱਸ ਦਈਏ ਕਿ ਸਾਲ 2010 ਦੇ ਵਿੱਚ ਇਹਨਾਂ ਨੇ ਲਵ ਮੈਰਿਜ ਕਰਵਾਈ ਸੀ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਧੀ ਨੇ ਜਨਮ ਲਿਆ। ਇਹਨਾਂ ਦੇ ਭਰਾ ਦੀ ਫੋਟੋ ਤੁਸੀਂ ਮੋਬਾਈਲ ਸਕਰੀਨ ਤੇ ਦੇਖ ਹੀ ਰਹੇ ਹੋ। ਤੁਹਾਨੂੰ ਦੱਸ ਦਈਏ ਕਿ ਕਬੱਡੀ ਖੇਡਣ ਤੋਂ ਪਹਿਲਾਂ ਗੁਰਜੀਤ ਤੂਤ ਸਕੂਲ ਟਾਈਮ ਬਾਸਕਟਬਾਲ ਖੇਡਦਾ ਸੀ, ਕਿਉਂਕਿ ਇਹਨਾਂ ਦਾ ਕੱਦ ਕਾਠ ਕਾਫੀ ਉੱਚਾ ਲੰਬਾ ਸੀ। ਇਹ ਨੈਸ਼ਨਲ ਲੈਵਲ ਤੱਕ ਬਾਸਕਟਬਾਲ ਖੇਡੇ। ਉਹਨਾਂ ਦਿਨਾਂ ਵਿੱਚ ਕਬੱਡੀ ਆਮ ਪਿੰਡਾਂ ਦੇ ਗਰਾਊਂਡਾਂ 'ਚ ਮੁੰਡੇ ਸ਼ਾਮ ਨੂੰ ਖੇਡਦੇ ਹੀ ਰਹਿੰਦੇ ਸੀ। ਪਿੰਡ ਦੀਆਂ ਸੱਥਾਂ 'ਚ ਵੀ ਕੌਡੀ ਦੀਆਂ ਗੱਲਾਂ ਹੁੰਦੀਆਂ। ਗੁਰਜੀਤ ਤੂਤ ਦੇ ਪਰਿਵਾਰ 'ਚੋਂ ਤਾਂ ਪਹਿਲਾਂ ਕੋਈ ਕਬੱਡੀ ਨਹੀਂ ਖੇਡਦਾ ਸੀ, ਪਰ ਜਦੋਂ ਗੁਰਜੀਤ ਤੂਤ ਲੋਕਾਂ 'ਚ ਬੈਠਦਾ, ਟੌਪ ਦੇ ਕਬੱਡੀ ਖਿਡਾਰੀਆਂ ਦੀ ਚੜ੍ਹਾਈ ਬਾਰੇ ਸੁਣਦਾ, ਆਪਣੇ ਪਿੰਡ ਦੀ ਗਰਾਊਂਡ 'ਚ ਮੁੰਡਿਆਂ ਨੂੰ ਕੌਡੀ ਖੇਡਦੇ ਵੇਖਦਾ, ਤਾਂ ਉਸਦੇ ਦਿਲ ਅੰਦਰ ਵੀ ਕਬੱਡੀ ਖੇਡਣ ਦੇ ਵਲਵਲੇ ਉੱਠਦੇ। ਉਦੋਂ ਫਿਰ ਗੁਰਜੀਤ ਸਾਲ 1996 ਦੇ ਵਿੱਚ ਆਪਣੇ ਪਿੰਡ ਦੇ ਵਿੱਚ ਹੀ 62 ਕਿਲੋ ਭਾਰ ਵਰਗ ਦੀ ਟੀਮ 'ਚ ਪਹਿਲੀ ਵਾਰ ਖੇਡੇ। ਬਾਸਕਟਬਾਲ ਖੇਡਣ ਕਾਰਨ ਇਹਨਾਂ ਦਾ ਸਟੈਮਨਾ ਪਹਿਲਾਂ ਹੀ ਬਣਿਆ ਹੋਇਆ ਸੀ, ਜਿਸ ਕਰਕੇ ਇਹ ਉਸ ਦਿਨ ਵਧੀਆ ਕੌਡੀ ਖੇਡੇ। ਜਿਸ ਤੋਂ ਬਾਅਦ ਪਿੰਡ ਵਾਲਿਆਂ ਦੇ ਜ਼ੋਰ ਪਾਉਣ ਤੇ ਗੁਰਜੀਤ ਤੂਤ ਨੇ ਕੌਡੀ ਦੀ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ। ਆਪਣੇ ਪਿੰਡ ਪਹਿਲਾ ਵਜਨੀ ਮੈਚ ਖੇਡਣ ਤੋਂ ਬਾਅਦ ਗੁਰਜੀਤ ਤੂਤ ਸਿੱਧਾ ਓਪਨ ਦੀਆਂ ਟੀਮਾਂ 'ਚ ਖੇਡਣ ਲੱਗ ਪਏ। ਉਹਨਾਂ ਦਿਨਾਂ 'ਚ ਇਹ ਪਿੰਡ ਰੱਤੀ ਰੂੜੀ ਦੇ ਮੁੰਡਿਆਂ ਨਾਲ ਖੇਡਣ ਲੱਗ ਪਏ। ਫਿਰ ਇਹ ਟੀਮਾਂ ਵਾਲੀ ਪਿੰਡ ਵੱਲੋਂ ਖੇਡਣ ਲੱਗ ਪਏ। ਉਸ ਤੋਂ ਬਾਅਦ ਇਹ ਪਿੰਡ ਜਲਾਲ ਦੀ ਟੀਮ ਵੱਲੋਂ ਓਪਨ ਦੇ ਮੈਚ ਖੇਡਣ ਲੱਗ ਪਏ। ਫਿਰ ਇਹ ਸੈਦੋ ਦੀ ਟੀਮ ਵੱਲੋਂ ਕਬੱਡੀ ਖੇਡੇ। ਫਿਰ ਇਹਨਾਂ ਨੇ ਆਪਣੇ ਪਿੰਡ ਤੂਤ ਦੀ ਟੀਮ ਬਣਾਈ ਤੇ ਟੌਪ ਦੀ ਕਬੱਡੀ ਖੇਡੀ। ਸਖਤ ਮਿਹਨਤ ਕਰਨ ਤੋਂ ਬਾਅਦ 6 ਸਾਲਾਂ ਬਾਅਦ ਸਾਲ 2002 ਦੇ ਵਿੱਚ ਗੁਰਜੀਤ ਤੂਤ ਦਾ ਨਾਂ ਚੋਟੀ ਦੇ ਰੇਡਰਾਂ ਦੀ ਲਿਸਟ ਵਿੱਚ ਆਉਣਾ ਸ਼ੁਰੂ ਹੋ ਗਿਆ।
ਇਹ ਉਹ ਦਿਨ ਸੀ ਜਦੋਂ ਗੁਰਜੀਤ ਤੂਤ ਦੇ ਪਿੰਡ ਦੀ ਪਹਿਚਾਣ ਗੁਰਜੀਤ ਤੂਤ ਦੇ ਨਾਂ ਨਾਲ ਹੋਣੀ ਸ਼ੁਰੂ ਹੋ ਗਈ। ਗਰਾਊਂਡ ਦੇ ਵਿੱਚ ਤੂਤ ਵਾਲਾ ਤੂਤ ਵਾਲਾ ਹੁੰਦੀ ਹੀ ਰਹਿੰਦੀ ਸੀ। ਉਹਨਾਂ ਦਿਨਾਂ 'ਚ ਗੁਰਜੀਤ ਤੂਤ ਇੱਕ ਦਿਨ 'ਚ ਤਿੰਨ ਤਿੰਨ ਟੂਰਨਾਮੈਂਟ ਖੇਡ ਜਾਂਦਾ ਸੀ। ਜਦੋਂ ਗੁਰਜੀਤ ਰੇਡ ਪਾ ਕੇ ਪੱਟ ਤੇ ਥਾਪੀ ਮਾਰ ਕੇ ਉਂਗਲ ਖੜ੍ਹੀ ਕਰਦਾ ਤਾਂ ਲੋਕੀ ਲਲਕਾਰੇ ਮਾਰਨ ਲੱਗ ਜਾਂਦੇ ਸੀ। ਕਬੱਡੀ ਦੇ ਵਿੱਚ ਇਹਨਾਂ ਦੀ ਚੜ੍ਹਤ ਨੂੰ ਵੇਖਦੇ ਹੋਏ ਗੁਰਜੀਤ ਤੂਤ ਪ੍ਰਮੋਟਰਾਂ ਦੀ ਨਿਗਾਹ ਚੜ੍ਹਿਆ। ਸਾਲ 2004 ਦੇ ਵਿੱਚ ਇਹਨਾਂ ਨੂੰ ਪਹਿਲੀ ਵਾਰ ਇੰਗਲੈਂਡ ਜਾ ਕੇ ਖੇਡਣ ਦਾ ਮੌਕਾ ਮਿਲਿਆ। ਅਗਲੇ ਸਾਲ 2005 ਦੇ ਵਿੱਚ ਵੀ ਇਹ ਇੰਗਲੈਂਡ ਦੇ ਵਿੱਚ ਕਬੱਡੀ ਖੇਡੇ। ਇਹ ਦੋਵੇਂ ਸਾਲ ਇਹਨਾਂ ਦੇ ਵਧੀਆ ਰਹੇ। ਉਸ ਤੋਂ ਬਾਅਦ ਸਾਲ 2006 ਦੇ ਵਿੱਚ ਇਹ ਇੰਗਲੈਂਡ ਸੀਜ਼ਨ ਦੇ ਬੈਸਟ ਰਹੇ। ਫਿਰ ਗੁਰਜੀਤ ਤੂਤ ਸਾਲ 2007 ਦੇ ਵਿੱਚ ਟੋਰਾਂਟੋ ਵਰਲਡ ਕੱਪ ਕੈਨੇਡਾ ਦਾ ਬੈਸਟ ਰੇਡਰ ਰਿਹਾ। ਇਹਨਾਂ ਦਿਨਾਂ 'ਚ ਟੌਪ ਦੀ ਕਬੱਡੀ ਖੇਡਦਿਆਂ ਗੁਰਜੀਤ ਤੂਤ ਗਲਤ ਸੰਗਤ 'ਚ ਪੈ ਗਿਆ। ਜੀਭ ਦੇ ਸਵਾਦ ਨੇ ਇਹਨਾਂ ਨੂੰ ਨਸ਼ੇ ਦੀ ਦਲਦਲ ਵੱਲ ਐਸਾ ਧੱਕਿਆ ਕਿ ਨਸ਼ੇ ਨੇ ਇਹਨਾਂ ਦੀ ਮੱਤ ਹੀ ਮਾਰ ਦਿੱਤੀ। ਕਬੱਡੀ ਨਾਲ ਜੋੜਿਆ ਸਾਰਾ ਪੈਸਾ ਇਹਨਾਂ ਨੇ ਨਸ਼ੇ ਦੇ ਵਿੱਚ ਲਾ ਦਿੱਤਾ। ਅੰਤ ਇਹਨਾਂ ਨੇ ਇਹੋ ਜਿਹੇ ਦਿਨ ਵੇਖੇ ਜਦੋਂ ਇਹਨਾਂ ਨੂੰ ਨਸ਼ੇ ਲਈ ਲੋਕਾਂ ਤੋਂ ਪੈਸੇ ਤੱਕ ਮੰਗਣੇ ਪਏ। ਉਹਨਾਂ ਦਿਨਾਂ 'ਚ ਨਸ਼ੇ ਕਾਰਨ ਗੁਰਜੀਤ ਚੋਰੀ ਵੀ ਕਰਨ ਲੱਗ ਪਿਆ ਸੀ। ਫਿਰ ਇੱਕ ਦਿਨ ਗੁਰਜੀਤ ਤੂਤ ਆਪਣੇ ਘਰ ਆਪਣੀ ਕੁੜੀ ਨਾਲ ਪਿਆ ਸੀ ਤੇ ਉਹਨਾਂ ਦੀ ਕੁੜੀ ਮੋਬਾਈਲ 'ਚ ਕੋਈ ਫਿਲਮ ਵੇਖ ਰਹੀ ਸੀ। ਉਸ ਫਿਲਮ ਦੇ ਵਿੱਚ ਉਸ ਕੁੜੀ ਦਾ ਪਿਓ ਮਰ ਜਾਂਦਾ ਹੈ, ਜਿਸ ਤੋਂ ਬਾਅਦ ਗੁਰਜੀਤ ਤੂਤ ਦੀ ਕੁੜੀ ਬੜੀ ਮਾਸੂਮੀਅਤ ਨਾਲ ਰੋਂਦੇ ਹੋਏ ਗੁਰਜੀਤ ਤੂਤ ਨੂੰ ਕਹਿੰਦੀ ਹੈ ਕਿ ਪਾਪਾ, ਜੇ ਤੁਸੀਂ ਮਰ ਗਏ ਤਾਂ ਮੈਂ ਕੀ ਕਰੂੰਗੀ। ਆਪਣੀ ਕੁੜੀ ਦੇ ਇਹਨਾਂ ਬੋਲਾਂ ਦਾ ਗੁਰਜੀਤ ਤੂਤ ਦੇ ਦਿਮਾਗ ਤੇ ਡੂੰਘਾ ਅਸਰ ਪਿਆ। ਉਹ ਰਾਤਾਂ ਨੂੰ ਸੋਚਣ ਲੱਗ ਪਿਆ ਕਿ ਜਿਹੜੇ ਮਾਂ ਪਿਓ ਨੂੰ ਤੂੰ ਬੁਢਾਪੇ 'ਚ ਦੇਣਾ ਸੀ, ਤੂੰ ਤਾਂ ਉਹਨਾਂ ਤੋਂ ਹੀ ਮੰਗ ਮੰਗ ਖਾਣ ਲੱਗ ਪਿਆ, ਨਸ਼ੇ ਕਰਨ ਲੱਗ ਪਿਆ। ਪਰਿਵਾਰ ਵਾਲੇ ਤਾਂ ਪਹਿਲਾਂ ਵੀ ਸਮਝਾਉਂਦੇ ਸੀ, ਪਰ ਹੁਣ ਗੁਰਜੀਤ ਤੂਤ ਆਪਣੇ ਪਰਿਵਾਰ ਦੀ ਗੱਲ ਸੁਣਨ ਲੱਗ ਪਿਆ। ਗੁਰਜੀਤ ਦਾ ਨਸ਼ਾ ਛੁਡਾਉਣ ਲਈ ਇਲਾਜ ਚੱਲਿਆ। ਹੌਲੀ ਹੌਲੀ ਇਹ ਨਸ਼ਾ ਛੱਡਣ ਲੱਗ ਪਏ। ਫਿਰ ਇਹਨਾਂ ਸੋਚਿਆ ਕਿ ਹੁਣ ਫੇਰ ਕਬੱਡੀ ਖੇਡਣੀ ਵੀ ਸ਼ੁਰੂ ਕਰਦੇ ਹਾਂ। ਪ੍ਰੈਕਟਿਸ ਕਰਨੀ ਸ਼ੁਰੂ ਕੀਤੀ, ਪਰ ਇੱਥੋਂ ਤੱਕ ਪਹੁੰਚਦਿਆਂ ਗੁਰਜੀਤ ਤੂਤ ਦੇ ਸਰੀਰ ਤੇ ਸੱਟਾਂ ਬਹੁਤ ਲੱਗ ਚੁੱਕੀਆਂ ਸੀ। 6-7 ਵਾਰ ਉਹਨਾਂ ਦੇ ਆਪਰੇਸ਼ਨ ਹੋਏ। ਇਸੇ ਕਾਰਨ ਜਦੋਂ ਇਹ ਪ੍ਰੈਕਟਿਸ ਕਰਦੇ ਸੀ ਤਾਂ ਨਸਾਂ ਬਲੌਕ ਹੋਣ ਕਾਰਨ ਇਹਨਾਂ ਦਾ ਸਰੀਰ ਇਹਨਾਂ ਦਾ ਸਾਥ ਨਾ ਦਿੰਦਾ। ਕਦੇ-ਕਦੇ ਇਹਨਾਂ ਨੂੰ ਚੱਕਰ ਆ ਜਾਂਦੇ। ਪਰ ਫਿਰ ਇਹਨਾਂ ਨੇ ਨਸ਼ੇ ਛੱਡ ਕੇ ਸਾਲ 2019 ਤੋਂ ਦੁਬਾਰਾ ਕਬੱਡੀ ਖੇਡਣੀ ਸ਼ੁਰੂ ਕੀਤੀ। ਪਰ ਇਸ ਵਾਰ ਨਸ਼ੇ ਦੇ ਅਸਰ ਕਾਰਨ, ਸੱਟਾਂ ਦੇ ਅਸਰ ਕਾਰਨ, ਆਪਰੇਸ਼ਨਾਂ ਕਾਰਨ ਤੇ ਵੱਧਦੀ ਉਮਰ ਕਾਰਨ ਗੁਰਜੀਤ ਤੂਤ ਤੋਂ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਉਹ ਗੱਲ ਨਾ ਬਣੀ, ਜਿਸ ਤੋਂ ਬਾਅਦ ਹੁਣ ਇਹ ਕਬੱਡੀ ਨਹੀਂ ਖੇਡਦੇ, ਸਗੋਂ ਆਪਣੇ ਪਿੰਡ ਦੀ ਗਰਾਊਂਡ ਦੇ ਵਿੱਚ ਨਵੇਂ ਬੱਚਿਆਂ ਨੂੰ ਕਬੱਡੀ ਸਿਖਾ ਰਹੇ ਨੇ। ਸਾਲ 2020-21 ਦੇ ਵਿੱਚ ਇਹਨਾਂ ਨੇ ਬੱਚਿਆਂ ਨੂੰ ਕਬੱਡੀ ਸਿਖਾਉਣੀ ਸ਼ੁਰੂ ਕੀਤੀ ਤੇ ਸਾਲ 2021 ਦੇ ਵਿੱਚ ਆਪਣਾ ਇੱਕ YouTube channel ਬਣਾਇਆ, ਜਿੱਥੇ ਉਹ ਡੇਲੀ ਵੀਡੀਓ ਪਾਉਂਦੇ ਨੇ। ਇਸ ਤੋਂ ਬਿਨਾਂ ਇਹ Instagram ਤੇ ਵੀ ਐਕਟਿਵ ਰਹਿੰਦੇ ਨੇ। ਸਾਲ 2021 ਦੇ ਵਿੱਚ ਪਿੰਡ ਭੰਡਾਲ ਬੇਟ ਕਪੂਰਥਲਾ 'ਚ ਇੰਦਰ ਆਸਟ੍ਰੇਲੀਆ ਵੱਲੋਂ 31,000 ਨਾਲ ਇਹਨਾਂ ਦਾ ਸਨਮਾਨ ਕੀਤਾ ਗਿਆ। ਉਸ ਤੋਂ ਬਾਅਦ 2021 ਵਿੱਚ ਹੀ ਪਿੰਡ ਜੇਠੂਕੇ ਬਠਿੰਡਾ 'ਚ ਇਹਨਾਂ ਦਾ 31,000 ਨਾਲ ਸਨਮਾਨ ਹੋਇਆ। ਸਾਲ 2021 ਵਿੱਚ ਹੀ ਪਿੰਡ ਨੱਥੂਵਾਲਾ ਦੇ ਵਿੱਚ ਵੀ ਗੁਰਜੀਤ ਤੂਤ ਦਾ ਸਨਮਾਨ ਕੀਤਾ ਗਿਆ। ਉਸ ਤੋਂ ਬਾਅਦ ਰੂਪੋਵਾਲਾ ਨਕੋਦਰ ਦੇ ਟੂਰਨਾਮੈਂਟ 'ਚ ਇਹਨਾਂ ਦਾ 35,000 ਨਾਲ ਮਾਨ ਸਨਮਾਨ ਹੋਇਆ। ਫਿਰ ਇਹਨਾਂ ਦਾ ਭਿੰਡਰ ਕਲਾਂ ਮੋਗਾ ਕਬੱਡੀ ਟੂਰਨਾਮੈਂਟ ਤੇ 1 ਲੱਖ ਦੀ ਨਗਦ ਰਾਸ਼ੀ ਨਾਲ ਵੱਡਾ ਸਨਮਾਨ ਹੋਇਆ। ਫਿਰ ਢੀਮਾਂ ਵਾਲੀ ਫਰੀਦਕੋਟ ਦੇ ਮੈਚ 'ਚ ਵੀ ਇਹਨਾਂ ਦਾ 25,000 ਨਾਲ ਸਨਮਾਨ ਹੋਇਆ। ਇਸ ਤੋਂ ਬਾਅਦ ਅਥਰੇ ਗਰੁੱਪ ਨਿਊਜ਼ੀਲੈਂਡ ਵੱਲੋਂ ਇਹਨਾਂ ਦਾ ਫੋਰਡ ਟਰੈਕਟਰ ਨਾਲ ਵੱਡਾ ਮਾਨ ਸਨਮਾਨ ਕੀਤਾ ਗਿਆ। ਸਾਲ 2023 ਦੇ ਵਿੱਚ ਪਿੰਡ ਤਾਰਾ ਸਿੰਘ ਵਾਲਾ ਟੂਰਨਾਮੈਂਟ ਦੇ ਵਿੱਚ ਵੀ ਇਹਨਾਂ ਦਾ 31,000 ਨਾਲ ਵਿਸ਼ੇਸ਼ ਸਨਮਾਨ ਹੋਇਆ। ਸੋ ਇੱਦਾਂ ਅੱਜ ਕੱਲ੍ਹ ਵੀ ਕਬੱਡੀ ਦੇ ਮੈਚਾਂ ਦੇ ਵਿੱਚ ਗੁਰਜੀਤ ਤੂਤ ਦੇ ਮਾਨ ਸਨਮਾਨ ਹੁੰਦੇ ਹੀ ਰਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਗੁਰਜੀਤ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਜਦੋਂ ਮੈਂ ਚੰਗਾ ਖੇਡਦਾ ਸੀ ਤਾਂ ਉਦੋਂ ਤਾਂ ਕਲੱਬ ਵਾਲੇ ਮੇਰੇ ਅੱਗੇ ਪਿੱਛੇ ਫਿਰਦੇ ਸੀ। ਮੈਂ ਵੀ ਆਪਣੇ ਕਲੱਬ ਦਾ ਵਫਾਦਾਰ ਰਿਹਾ, ਜੋ ਮੈਨੂੰ ਖੇਡਣ ਦੇ 5 ਲੱਖ ਰੁਪਏ ਦਿੰਦੇ ਸੀ। ਪਰ ਮੈਨੂੰ ਦੂਜੇ ਕਲੱਬਾਂ ਵੱਲੋਂ ਖੇਡਣ ਲਈ 15-15 ਲੱਖ ਦੀਆਂ ਆਫਰਾਂ ਆਈਆਂ, ਪਰ ਮੈਂ ਉਹਨਾਂ ਨਾਲ ਇਸ ਕਰਕੇ ਨਹੀਂ ਖੇਡਿਆ ਕਿ ਚਲੋ ਕੱਲ੍ਹ ਨੂੰ ਰੱਬ ਨਾ ਕਰੇ ਮੇਰੇ ਸੱਟ ਲੱਗ ਜਾਵੇ ਜਾਂ ਕੁਝ ਹੋਰ ਹੋ ਜਾਵੇ ਤਾਂ ਕਲੱਬ ਵਾਲੇ ਮੇਰਾ ਸਾਥ ਦੇਣਗੇ। ਗੁਰਜੀਤ ਨੇ ਕਿਹਾ ਕਿ ਜਦੋਂ ਮੈਂ ਨਸ਼ੇ ਵੱਲ ਗਿਆ ਤਾਂ ਕਿਸੇ ਕਲੱਬ ਦੇ ਮੈਂਬਰ ਨੇ ਮੇਰੀ ਬਾਂਹ ਨਹੀਂ ਫੜੀ, ਮੇਰਾ ਇਲਾਜ ਨਹੀਂ ਕਰਵਾਇਆ, ਸਗੋਂ ਲੋਕੀ ਤਮਾਸ਼ਾ ਦੇਖਦੇ ਰਹੇ। ਜੋ ਆਪਣੇ ਸੀ ਉਹ ਕੰਮ ਨਹੀਂ ਆਏ, ਜੋ ਗੈਰ ਸੀ ਉਹਨਾਂ ਨੇ ਮੇਰੀ ਆਰਥਿਕ ਪੱਖੋਂ ਵੀ ਮਦਦ ਕੀਤੀ ਤੇ ਜ਼ਿੰਦਗੀ ਸੁਧਾਰਨ ਲਈ ਵੀ ਹੱਲਾਸ਼ੇਰੀ ਦਿੰਦੇ ਰਹੇ। ਉਹਨਾਂ ਦੱਸਿਆ ਕਿ ਅੰਤ ਮੇਰੇ ਪਰਿਵਾਰ ਨੇ ਹੀ ਮੈਨੂੰ ਨਸ਼ੇ ਦੀ ਦਲਦਲ ਚੋਂ ਕੱਢਿਆ, ਮੇਰਾ ਇਲਾਜ ਕਰਵਾਇਆ। ਗੁਰਜੀਤ ਨੇ ਦੱਸਿਆ ਕਿ ਇੰਗਲੈਂਡ 'ਚ ਖੇਡਦਿਆਂ ਇੱਕ ਵਾਰ ਮੇਰੇ ਪੈਰ ਦਾ ਅੰਗੂਠਾ ਟੁੱਟ ਗਿਆ ਸੀ, ਪਰ ਫਿਰ ਵੀ ਮੈਂ ਫਾਈਨਲ ਮੈਚ 'ਚ ਰੇਡਾਂ ਪਾ ਕੇ ਟੀਮ ਨੂੰ ਜਿਤਾਇਆ। ਬਾਅਦ 'ਚ ਮੇਰਾ ਪੈਰ ਸੁੱਜ ਗਿਆ, ਪਰ ਕਲੱਬ ਵਾਲਿਆਂ ਨੇ ਮੇਰੀ ਸੱਟ ਦੀ ਕੋਈ ਪਰਵਾਹ ਨਹੀਂ ਕੀਤੀ। ਉਹਨਾਂ ਨੂੰ ਤਾਂ ਬਸ ਮੈਚ ਜਿੱਤਣ ਤੱਕ ਮਤਲਬ ਹੁੰਦਾ ਹੈ, ਬਾਅਦ 'ਚ ਖਿਡਾਰੀ ਮਰੇ ਗਲੇ, ਉਹਨਾਂ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੁੰਦੀ। ਗਿਣੇ ਚੁਣਵੇਂ ਬੰਦੇ ਹੀ ਇੱਥੇ ਸਹੀ ਨੇ ਜੋ ਮਾਂ ਖੇਡ ਕਬੱਡੀ ਨੂੰ ਦਿਲੋਂ ਪਿਆਰ ਕਰਦੇ ਨੇ, ਬਾਕੀ ਤਾਂ ਪੈਸੇ ਦੇ ਪੀਰ ਨੇ। ਖੁਰਾਕ ਦੀ ਗੱਲ ਕਰੀਏ ਤਾਂ ਉਹਨਾਂ ਦਿਨਾਂ 'ਚ ਗੁਰਜੀਤ ਘਰ ਦੀ ਦੇਸੀ ਖੁਰਾਕ ਖਾ ਕੇ ਹੀ ਤਗੜਾ ਹੋਇਆ ਸੀ। ਬਾਕੀ ਉਸਤਾਦ ਰੂਬੀ ਕੋਲੋਂ ਇਹਨਾਂ ਨੇ ਕਬੱਡੀ ਖੇਡਣੀ ਸਿੱਖੀ। ਇਹ ਸ਼ਾਮ ਸਵੇਰੇ 3 ਤੋਂ 4 ਘੰਟੇ ਗਰਾਊਂਡ ਦੇ ਵਿੱਚ ਦੇਸੀ ਮਿਹਨਤ ਲਾਉਂਦੇ ਰਹੇ ਸੀ। ਇਨਾਮਾਂ ਦੀ ਗੱਲ ਕਰੀਏ ਤਾਂ ਉਹਨਾਂ ਦਿਨਾਂ 'ਚ ਨਕਦ ਇਨਾਮ ਇਹਨਾਂ ਨੇ ਬਹੁਤ ਜਿੱਤੇ। ਨਿੱਕੀਆਂ ਵੱਡੀਆਂ ਟਰੋਫੀਆਂ ਨਾਲ ਤਾਂ ਇਹਨਾਂ ਦੇ ਘਰ ਦਾ ਇੱਕ ਕਮਰਾ ਭਰਿਆ ਪਿਆ ਹੈ। ਉਹਨਾਂ ਦਿਨਾਂ 'ਚ ਮੋਟਰਸਾਈਕਲ ਵਗੈਰਾ ਟਾਵੇਂ ਟਾਵੇਂ ਰੱਖੇ ਜਾਂਦੇ ਸੀ, ਪਰ ਜਿੱਥੇ ਵੀ ਗੁਰਜੀਤ ਮੋਟਰਸਾਈਕਲ ਵਾਲੇ ਮੈਚ 'ਚ ਖੇਡਿਆ, ਉੱਥੇ ਇਹਨਾਂ ਨੇ ਮੋਟਰਸਾਈਕਲ ਤਕਰੀਬਨ ਜਿੱਤੇ ਹੀ ਸੀ। ਇਸ ਤੋਂ ਬਿਨਾਂ ਇਹਨਾਂ ਨੇ ਇੱਕ ਦੋ ਬੁਲਟ ਵੀ ਜਿੱਤੇ। ਉਹਨਾਂ ਦਿਨਾਂ 'ਚ ਜ਼ਿਆਦਾਤਰ ਟਰੋਫੀਆਂ ਜਾਂ ਕੱਪ ਹੀ ਰੱਖੇ ਜਾਂਦੇ ਸੀ। ਇਨਾਮਾਂ ਤੋਂ ਬਿਨਾਂ ਗੁਰਜੀਤ ਤੂਤ ਨੇ ਲੋਕਾਂ ਦੇ ਦਿਲ ਜਿੱਤੇ। ਅੱਜ ਵੀ ਲੋਕ ਉਹਨਾਂ ਕੋਲ ਆ ਕੇ ਪੱਟ ਤੇ ਥਾਪੀ ਮਾਰ ਕੇ ਉਂਗਲ ਖੜ੍ਹੀ ਕਰਨ ਦੀ ਫਰਮਾਇਸ਼ ਕਰਦੇ ਨੇ। ਕਬੱਡੀ 'ਚੋਂ ਆਹੀ ਲੋਕਾਂ ਦਾ ਪਿਆਰ ਗੁਰਜੀਤ ਤੂਤ ਨੇ ਖੱਟਿਆ। ਹੁਣ ਗੁਰਜੀਤ ਤੂਤ ਜਿਨ੍ਹਾਂ ਬੱਚਿਆਂ ਨੂੰ ਕਬੱਡੀ ਦੀ ਟ੍ਰੇਨਿੰਗ ਦੇ ਰਹੇ ਨੇ, ਉਹ ਉਹਨਾਂ ਰਾਹੀਂ ਆਪਣੇ ਰਹਿੰਦੇ ਕਬੱਡੀ ਦੇ ਸੁਪਨੇ ਪੂਰੇ ਕਰਨਾ ਚਾਹੁੰਦੇ ਨੇ, ਜੋ ਸਮੇਂ ਦੇ ਨਾਲ ਨਾਲ ਪੂਰੇ ਵੀ ਜ਼ਰੂਰ ਹੋਣਗੇ। ਸੋ ਤੁਹਾਨੂੰ ਗੁਰਜੀਤ ਤੂਤ ਦੀ ਖੇਡ ਕਿਵੇਂ ਲੱਗਦੀ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।